ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਸਾਰਿਆਂ ਦਾ? ਤੇ ਮੈਂ ਨਿੱਕ ਸਹੋਤਾ ਤੇ ਮੇਰਾ ਭਰਾ Dhillon Jandwala ਤੇ ਸੁੱਖੀ ਬਾਈ ਆਇਆ ਹੋਇਆ ਨਾਲ ਅੱਜ। ਤੇ ਅੱਜ ਅਸੀਂ ਕੁਝ ਖਾਸ ਵਿਸ਼ਿਆਂ ਤੇ ਗੱਲ ਕਰਾਂਗੇ ਕਿ ਸਿੱਧੂ ਮੂਸੇ ਵਾਲੇ ਨੂੰ Legend ਕਿਉਂ ਕਹਿੰਦੇ ਆ। ਬਹੁਤ ਲੋਕ ਸਾਨੂੰ ਕਮੈਂਟ ਕਰ ਰਹੇ ਆ, ਮੈਸੇਜ ਕਰ ਰਹੇ ਆ ਵੀ ਬਾਈ ਤੁਸੀਂ ਇਸ ਗੱਲ ਤੇ ਅ, ਬਾਈ ਮੂਸੇ ਵਾਲੇ ਤੇ ਗੱਲ ਕਰੋ, ਤੇ ਤਾਂ ਕਰਕੇ ਅੱਜ ਅਸੀਂ ਇਕੱਠੇ ਹੋਏ ਆ। ਤੇ ਹਾਂਜੀ ਸੁੱਖੀ ਬਾਈ, ਦਿਓ ਆਪਣੇ ਵਿਚਾਰ।
ਮੇਰੇ ਵਿਚਾਰ ਤਾਂ ਜੀ ਕਲੀਅਰ ਹੈ ਵੀ ਉਹ ਇੱਕ ਸੱਚੀ Legend ਬੰਦਾ ਸੀਗਾ, ਇਸ ਵਿੱਚ ਕੋਈ ਦੋ ਰਾਏ ਨਹੀਂ ਬਈ ਉਹ Legend ਨਹੀਂ ਸੀ। ਆਪਾਂ ਇਹ ਕਹਿੰਦੇ ਆ ਵੀ ਮੈਂ ਉਹਨੂੰ ਮਿਲ ਕੇ ਵੀ ਆਇਆ ਹੋਇਆ ਗਾ, ਬਹੁਤ ਹੀ ਮਿਲਣਸਾਰ ਬੰਦਾ ਸੀਗਾ, ਬਹੁਤ ਹੀ Legend ਬੰਦਾ ਸੀਗਾ ਯਾਰ।
ਹੂੰ
ਉਹਦੇ ਮਤਲਬ ਜੇ ਇੱਕ ਮੈਂ ਉਹਦੀ ਗੱਲ ਦੱਸਾਂ ਵੀ ਉਹਦਾ ਗਾਣੇ 'ਚ ਲੈਣਾ ਨੇ ਬਈ ਇਸ ਜਨਮ 'ਚ ਹੋਣੀ ਨਹੀਂ ਰੀਸ ਜੱਟ ਦੀ, ਤਿੰਨ ਚਾਰ ਵਾਰੀ ਤੈਨੂੰ ਆਉਣਾ ਪਊਗਾ।
ਆਉਣਾ ਪਊ।
ਅਤੇ ਇੱਥੋਂ ਹੀ ਪਤਾ ਲੱਗ ਜਾਂਦਾ ਵੀ Legend ਦੀਆਂ ਗੱਲਾਂ ਕਿਹੋ ਜਿਹੀਆਂ ਹੁੰਦੀਆਂ ਨੇ ਅਤੇ ਕਿਹੋ ਜਿਹੇ ਉਹਦੇ ਵਿਚਾਰ ਸੀਗੇ। ਆਉਣ ਵਾਲੇ ਸਮੇਂ ਦੇ ਤੱਥ ਲਿਖਣੇ, ਜਿਹੜਾ ਉਹਨੇ ਗੀਤ ਲਿਖਿਆ ਹੋਇਆ ਸੀ ਵੀ ਟਾਹਲੀ ਵਾਲੇ ਖੇਤ ਮੇਰਾ ਸਿਵਾ ਮੱਚੂਗਾ, ਵੀ ਆਉਣ ਵਾਲੇ ਸਮੇਂ ਦਾ ਉਹ ਸੱਚ ਲਿਖੀ ਬੈਠਾ ਸੀਗਾ।
ਹੂੰ
ਹੁਣ ਉਹ ਚਲੋ ਆਪਣੇ ਵਿੱਚ ਨਹੀਂ ਹੈ, ਬਈ ਉਨੱਤੀ ਮਈ ਆ ਰਹੀ ਹੈ, ਬਈ ਦੁੱਖ ਆਪਾਂ ਨੂੰ ਬਹੁਤ ਕਿਤੇ ਜ਼ਿਆਦਾ ਹੈ ਵੀ ਪ ਐਂ ਲੱਗਦਾ ਵੀ ਜਿੱਦਾਂ ਪਰਿਵਾਰ ਮੈਂਬਰ ਸੀਗਾ।
ਹੂੰ ਹੂੰ ਹਾਂਜੀ ਹਾਂਜੀ।
ਮੈਨੂੰ ਮਤਲਬ ਉਹਦਾ ਫੀਲ ਬਹੁਤ ਹੁੰਦਾ ਗਾ ਜਦੋਂ ਹੁਣ ਗੀਤ ਆਉਂਦਾ ਗਾ। ਹੁਣ ਕੁਝ ਸਿੰਗਰਾਂ ਦੀਆਂ ਐਲਬਮਾਂ ਆ ਰਹੀਆਂ ਨੇ, ਐਲਬਮ ਆ ਰਹੀਆਂ ਅਤੇ ਮੈਨੂੰ ਐਂ ਲੱਗਦਾ ਵੀ ਉਹ ਐਲਬਮਾਂ ਇੱਧਰ ਉੱਧਰ ਹੀ ਰਹਿ ਜਾਣਗੀਆਂ, ਪਰ ਜੋ ਉਨੱਤੀ ਮਈ ਦਾ ਕਾਲਾ ਦਿਨ ਹੈ ਉਹ ਅਸੀਂ ਮਤਲਬ ਭੁੱਲ ਕੇ ਵੀ ਮਤਲਬ ਸਾਲ ਦੇ ਤਿੰਨ ਸੌ ਪੈਂਹਠ ਦਿਨ ਹੀ ਉਹਨੂੰ ਯਾਦ ਕਰਦੇ ਆਂਗੇ।
ਹਾਂ ਹਾਂ।
ਵੀ ਅਸੀਂ ਇਹ ਚਾਹੁੰਦੇ ਹਾਂ ਵੀ ਯਾਰ Legend ਅਸੀਂ ਉਹਨੂੰ ਕਿਉਂ ਨਾ ਕਹੀਏ, Legend ਹੈ ਹੀਰਾ।
ਠੀਕ ਹੈ ਸੁੱਖੀ ਬਾਈ, ਤੁਹਾਡੀ ਗੱਲ ਬਿਲਕੁਲ ਸਹੀ ਆ। ਪਤਾ ਗੱਲ ਕੀ ਹੁੰਦੀ ਆ, ਜੋ Legend ਹੁੰਦੇ ਆ ਉਹਨਾਂ ਦਾ ਪਹਿਲੀ ਪਤਾ ਲੱਗ ਜਾਂਦਾ, ਗਾਣੇ ਤੋਂ ਪਤਾ ਲੱਗ ਜਾਂਦਾ ਤੇ ਕੁਝ ਗੱਲਾਂ ਤੋਂ ਪਤਾ ਲੱਗ ਜਾਂਦਾ ਗਾ। ਉਹ ਸਿੰਗਰ ਬਹੁਤ ਆਏ ਆ, ਬਹੁਤ ਵੱਡੇ ਵੱਡੇ ਸਿੰਗਰ ਹੋਏ ਆ ਪੰਜਾਬ 'ਚ, ਤੇ ਪਰ Legend ਦੋ ਚਾਰ ਹੀ ਹੋਏ ਆ ਜਿਨ੍ਹਾਂ ਨੂੰ ਲੋਕ Legend ਕਹਿੰਦੇ ਆ।
ਕਹਿੰਦੇ ਆ।
ਤੇ ਢਿੱਲੋਂ ਬਾਈ, ਤੁਹਾਡੇ ਵਿਚਾਰ ਦੱਸੋ।
ਜੇ ਮੈਂ ਯਾਰ ਗੱਲ ਕਰਾਂ, ਮੈਂ ਤੱਥ ਦੇ ਆਧਾਰ 'ਤੇ ਗੱਲ ਕਰਦਾ, ਜਿਹੜੇ ਬੰਦੇ ਨੂੰ ਮਿਲੇ ਆ, ਜਿਨ੍ਹਾਂ ਨੇ ਉਹਦੇ ਬਾਰੇ ਗੱਲਾਂ ਦੱਸੀਆਂ।
ਹੂੰ ਹਾਂਜੀ।
ਜਿਵੇਂ ਤੁਸੀਂ ਕਹਿੰਦੇ ਮਿਲਣਸਾਰ ਬੰਦਾ, ਉਹ ਮਦਦ ਵੀ ਬੜੀ ਕਰਦਾ ਸੀ ਹਰੇਕ ਦੀ, ਗਰੀਬ ਨੂੰ ਬੜਾ ਉੱਡ ਕੇ ਮਿਲਦਾ ਸੀ।
ਹੂੰ ਹੂੰ ਹੂੰ
ਐਂ ਨਹੀਂ ਸੀ ਕਿ ਮੈਂ ਉੱਚਾ ਬੰਦਾ ਅਤੇ ਨੀਵੇਂ ਨੂੰ ਮਿਲਦਾ ਨਹੀਂ।
ਹੂੰ ਹੂੰ ਹੂੰ
ਕਹਿੰਦੇ ਇੱਕ ਵਾਰ ਨਾ ਉਹਦੇ ਬਾਰ 'ਚੋਂ ਮੋਟਰਸਾਈਕਲ ਚੱਕਿਆ ਗਿਆ ਕਿਸੇ ਦਾ, ਉਹਨੂੰ ਮਿਲਣ ਆਇਆ ਵੈਸੇ ਮੁੰਡਾ, ਅਤੇ ਉਹ ਕਹਿੰਦਾ ਬਾਈ ਯਾਰ ਮੇਰਾ ਤਾਂ ਮੋਟਰਸਾਈਕਲ ਚੱਕਿਆ ਗਿਆ।
ਅੱਛਾ ਜੀ। ਠੀਕ ਹੈ।
ਜਦੋਂ ਬਾਹਰ ਗਿਆ ਉਹ ਫੋਟੋਆਂ ਫੋਟੋਆਂ ਕਰਾ ਕੇ, ਅਤੇ ਚਲੋ ਬਈ ਉਹਨੇ ਪੁੱਛਿਆ, ਕਹਿੰਦਾ ਪੁਲਿਸ ਪੁਲਸ ਨੂੰ ਕਹਿ ਬਾਈ ਯਾਰ ਪਰਚਾ ਐਫ ਆਰ ਆਈ ਕਟਾਊ ਜਾਂ ਮੇਰਾ ਮੋਟਰਸਾਈਕਲ ਦਵਾ ਦੇ।
ਹੂੰ ਹੂੰ ਹੂੰ
ਉਹ ਕਹਿੰਦਾ ਕਿੰਨੇ ਦਾ ਸੀਗਾ? ਉਹ ਕਹਿੰਦਾ ਹੋਊਗਾ ਯਾਰ ਪੈਂਤੀ ਹਜ਼ਾਰ ਦਾ।
ਅੱਛਾ ਜੀ।
ਉਹ ਬੰਦੇ ਨੇ ਪੈਂਤੀ ਹਜ਼ਾਰ ਰੁਪਈਆ ਦੇ ਦਿੱਤਾ।
ਠੀਕ ਹੈ।
Legend ਹੀ ਹੋਇਆ ਫਿਰ ਉਹ।
ਹਾਂ।
Legend।
ਉਹ ਕਹਿੰਦਾ ਯਾਰ ਤੂੰ ਛੱਡ ਕਿੱਧਰ ਪੁਲਿਸ ਦੇ ਉਸ 'ਚ ਪਾਏਂਗਾ, ਪੈਂਤੀ ਹਜ਼ਾਰ ਰੁਪਈਆ ਲੈ ਜਾ, ਨਵਾਂ ਲੈ ਲਾ।
ਹੂੰ ਹੂੰ ਹੂੰ
ਅਤੇ ਇੱਕ ਗੱਲ ਹੋਰ, ਇਹ ਜਦੋਂ ਵੋਟਾਂ ਦਾ ਚੱਲ ਰਿਹਾ ਸੀ ਸਿਸਟਮ ਇਹਨਾਂ ਵੋਟਾਂ ਦਾ, ਉਦੋਂ ਰੈਲੀਆਂ ਰੂਲੀਆਂ ਹੋਈਆਂ, ਜਦੋਂ ਹੋਰ ਇਹਨਾਂ ਦੇ ਲੀਡਰਾਂ ਨੇ ਰੈਲੀਆਂ ਕਰੀਆਂ, ਜਿਹੜੀਆਂ ਵੈਨਾਂ ਹੁੰਦੀਆਂ ਲੱਗੀਆਂ ਉਹਦੇ 'ਚ, ਉਹਨਾਂ ਦੇ ਦੂਜੇ ਲੀਡਰਾਂ ਨੇ ਪੈਸੇ ਨਾ ਦਿੱਤੇ।
ਠੀਕ ਹੈ। ਅੱਛਾ ਜੀ।
ਅੱਛਾ ਜੀ।
ਅੱਛਾ ਜੀ।
ਢਾਈ ਲੱਖ ਖਣੀ ਦੋ ਲੱਖ ਰੁਪਈਆ ਬਕਾਇਆ ਸੀ, ਕਿਸੇ ਦੱਸਣ ਦੀ ਗੱਲ ਆ ਵੈਨ ਵਾਲੇ ਬੰਦੇ ਦੀ।
ਕਹਿੰਦਾ ਮੈਨੂੰ ਰੁਪਈਏ ਨਾ ਦਿੱਤੇ, ਸਾਡੇ ਰੁਪਈਏ ਬਕਾਇਆ ਖੜੇ ਰਹੇ। ਕਹਿੰਦਾ ਉਹ ਬੰਦੇ ਕੋਲੇ ਗਏ, ਉਹਨੇ ਕਹਿੰਦਾ ਸਾਨੂੰ ਡੇਢ ਲੱਖ ਰੁਪਏ ਚੱਕ ਕੇ ਦਿੱਤਾ।
ਠੀਕ ਹੈ। ਸਭ ਤੋਂ ਵੱਡੀ ਗੱਲ ਤਾਂ ਹੂੰ
ਕਹਿੰਦਾ ਰੈਲੀਆਂ ਅਸੀਂ ਦੂਜਿਆਂ ਦੇ ਕਾਂਗਰਸ ਦੂਜਿਆਂ 'ਚ ਕਰੀਆਂ, ਹਲਕਿਆਂ 'ਚ ਬੈਨਾਂ ਲੈ ਕੇ ਗਏ।
ਹੂੰ
ਕਹਿੰਦਾ ਇਹਦੇ ਕੋਲੇ ਗਏ, ਸਾਨੂੰ ਪੈਸੇ ਦਵਾ, ਠੀਕ ਹੈ। ਕਹਿੰਦਾ ਡੇਢ ਲੱਖ ਰੁਪਏ ਸਾਨੂੰ ਚੱਕ ਕੇ ਦਿੱਤਾ।
ਓਕੇ। ਸਭ ਤੋਂ ਵੱਡੀ ਗੱਲ ਤਾਂ ਤੇ ਢਿੱਲੋਂ ਵੀ ਸਭ ਤੋਂ ਵੱਡੀ ਗੱਲ ਇਹ ਆ ਵੀ ਉਹ ਬੰਦਾ ਮਿੱਟੀ ਨਾਲ ਜੁੜਿਆ ਹੋਇਆ ਸੀਗਾ, ਜਿਵੇਂ ਜਿਹਨੂੰ ਕਹਿੰਦੇ ਡਾਊਨ ਟੂ ਅਰਥ, ਉਹ ਸੀਗਾ ਉਹ।
ਇਹ ਗੱਲਾਂ ਦੱਸਦੀਆਂ ਨਾ ਬੰਦੇ ਦੇ ਲੀਜੈਂਡ। ਹਾਂ,
ਕਿਉਂਕਿ ਬਹੁਤ ਸਿੰਗਰ ਹੈਗੇ ਆ ਇੱਕ ਗਾਣੇ ਤੋਂ ਬਾਅਦ ਚੰਡੀਗੜ੍ਹ ਸ਼ਿਫਟ ਹੋ ਜਾਂਦੇ ਆ, ਪਰ ਉਹ ਬੰਦੇ ਨੇ ਆਪਦਾ ਪਿੰਡ ਨਹੀਂ ਛੱਡਿਆ। ਅਬ ਬੇਬੇ ਬਾਪੂ ਨਹੀਂ ਛੱਡ।
ਕੈਨੇਡਾ ਤੋਂ ਆਇਆ ਯਾਰ ਵਾਪਸ ਮੁੜ ਕੇ ਬੰਦਾ।
ਹਾਂ ਹਾਂ, ਬਾਕੀ ਕੈਨੇਡਾ ਤੋਂ ਕੈਨੇਡਾ ਜੇ ਬਾਈ ਦਾ ਗਾਣਾ ਹੈ।
ਹੂੰ। ਇੱਥੇ ਤਰਲੋ ਮੱਛੀ ਹੁੰਦੇ ਆ ਜਾਣ ਲਈ, ਉਹ ਛੱਡ ਕੇ ਇੱਧਰ ਆਇਆ।
ਹਾਂ ਹਾਂ ਹਾਂ, ਸਭ ਤੋਂ ਵੱਡੀ ਗੱਲ ਤਾਂ ਮਿੱਟੀ ਨਾਲ ਜੁੜਿਆ ਹੋਇਆ ਸੀ ਨਾ, ਤੇ ਆਪਦੇ ਪਿੰਡ ਨਾਲ ਜੁੜਿਆ ਹੋਇਆ ਸੀਗਾ ਇੱਕ।
ਫਿਰ ਜਿਵੇਂ ਪ- ਪੰਜਾਬ ਲਈ ਖੇਤੀ ਸਭ ਤੋਂ ਮੇਨ ਮੰਨੀ ਜਾਂਦੀ ਹੈ, ਉਹ ਖੇਤੀ ਕਰਦਾ ਸੀ, ਉਹਨੂੰ ਤਾਂ ਵੀ ਵੱਧ ਚਾਹੁਣ ਵਾਲੇ ਵੱਧ ਸੀਗੇ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਤੇ ਇੱਕ ਮੈਂ ਇੰਟਰਵਿਊ ਦੇਖਿਆ ਸੀਗਾ ਆਪਣੇ ਬਾਈ ਗੁਲਾਬ ਸਿੱਧੂ ਦਾ, ਉਹਨੇ ਬਹੁਤ ਵਧੀਆ ਗੱਲ ਕਹੀ ਸੀ ਗੁਲਾਬ ਸਿੱਧੂ ਨੇ, ਕਹਿੰਦਾ ਜਿਹੜੀ ਧਰਤੀ ਹੈ ਨਾ ਸਾਰੀ ਇੰਡਸਟਰੀ ਨੂੰ ਫੜ ਕੇ ਬਾਈ ਨੇ ਇਹ ਹਿਲਾਤ ਆ ਦੋ ਸਾਲਾਂ ਦੇ ਵਿੱਚ।
ਹੂੰ ਹੂੰ
ਤੇ ਉਹ ਉਹ ਗੱਲ ਨੂੰ ਮੈਂ ਬਹੁਤ ਮੈਨੂੰ ਬਹੁਤ ਵਧੀਆ ਲੱਗੀ ਇਹ ਗੱਲ ਵੀ ਬਿਲਕੁਲ ਸਹੀ ਗੱਲ ਆ। ਇੰਡਸਟਰੀ ਬਹੁਤ ਵੱਡੇ ਵੱਡੇ ਸਿੰਗਰ ਆਏ ਆ, ਪਰ ਜਿੰਨੇ ਟਾਈਮ ਵਿੱਚ ਇਹਨੇ ਦੁਨੀਆ ਹਿਲਾ ਤੀ, ਕੋਈ ਮੈਨੂੰ ਲੱਗਦਾ ਕਿਸੇ ਬੰਦੇ ਨੇ ਹਿਲਾਈ ਹੋਊ।
ਨਹੀਂ, ਬਿਲਬੋਰਡ
ਹੈ ਸੁੱਖੀ?
ਨਾ ਬਾਈ,
ਬਿਲਬੋਰਡ ਨੂੰ ਕੋਈ ਜਾਣਦਾ ਹੀ ਨਹੀਂ ਸੀ, ਆਪਣੇ ਨਹੀਂ ਜਾਣਦਾ ਸੀ।
ਹਾਂ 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 ਹਾਂ। ਹੂੰ ਹੂੰ
ਹਰਿਆਣੇ ਜਾਣ ਲੱਗ।
ਇਹਨੇ ਪਤਾ ਦੱਸਿਆ ਕਿ ਬਿਲਬੋਰਡ ਹੁੰਦਾ ਕੀ ਹੈ।
ਹਾਂ ਹਾਂ ਹਾਂ।
ਜਿਵੇਂ ਕਿ ਨਿੱਕਾ ਬਾਈ ਕਹਿ ਰਿਹਾ ਸੀ ਬਈ ਗੁਲਾਬ ਸਿੱਧੂ ਨੇ ਗੱਲ ਕਹੀ ਸੀ ਵੀ ਸਿੱਧੂ ਮੂਸੇ ਵਾਲੇ ਨੇ ਇੰਡਸਟਰੀ ਹਿਲਾਤੀ ਸੀ, ਇਹ ਗੱਲ ਵਾਕਈ ਸੱਚ ਹੈ।
ਹੂੰ
ਪਰ ਉਹਦਾ ਇੱਕ ਹੋਰ ਵੀ ਉਹਦੇ ਨਾਲ ਇੱਕ ਗੱਲ ਜੁੜ ਜਾਂਦੀ ਹੈ, ਜਿਵੇਂ ਕਿ ਉਹ ਸਟੇਜ 'ਤੇ ਆਪ ਤਾਂ ਚੜ੍ਹਦਾ ਹੀ ਸੀ, ਪਰ ਉਸਨੇ ਮਤਲਬ ਕੁਝ ਬੰਦੇ ਆਪਦੇ ਖੜ੍ਹੇ ਕੀਤੇ, ਸਿੰਗਰ ਖੜ੍ਹੇ ਕੀਤੇ ਜੋ ਹਿੱਟ ਹੋਏ, ਜੋ ਅੱਜ ਸਟੇਜਾਂ ਸਾਂਝੀਆਂ ਕਰਦੇ ਆ, ਉਹਦਾ ਨਾਮ ਲੈਂਦੇ ਨੇ, ਉਹਦਾ ਨਾਮ ਉੱਚਾ ਕਰਦੇ ਨੇ।
ਹੂੰ
ਕੁਝ ਗੱਲਾਂ ਇਹ ਵੀ ਉਹਨੂੰ ਲੈਜੈਂਡ ਬਣਾ ਦਿੰਦੀਆਂ ਨੇ, ਕਿਉਂਕਿ ਕਿਸੇ ਨੂੰ ਹੱਥ ਲਾ ਕੇ, ਇੱਕ ਉਹ ਪਾਰਸ ਸੀ ਜਿਹਨੂੰ ਹੱਥ ਲਾ ਕੇ ਬੰਦੇ ਉਹ ਸੋਨੇ ਵਰਗੇ ਹੋਏ ਨੇ, ਅੱਗੇ ਹੋਏ ਨੇ। ਬਹੁਤ ਹੀ ਬਾਕਮਾਲ ਗੱਲਾਂ ਮੈਨੂੰ ਇਹ ਲੱਗਦੀਆਂ ਨੇ ਨਿੱਕੇ ਬਾਈ, ਜੋ ਕਿ ਮੈਂ ਕਹਿਣਾ ਚਾਹੁੰਦਾ ਗਾ, ਬਾਕੀ ਤੁਸੀਂ ਦੱਸ ਸਕਦੇ।
ਹਾਂ ਹੂੰ। ਇੱਕ ਪਤਾ ਕੀ ਹੁੰਦਾ ਸੁੱਖੀ ਬਈ, ਕਹਿੰਦੇ ਪਾਰਸ, ਉਹ ਪਾਰਸ ਸੀਗਾ, ਉਹ ਪਾਰਸ ਜਿਹੜੀ ਚੀਜ਼ ਦੇ ਨਾਲ ਲੱਗ ਜਾਂਦਾ ਤੇ ਉਹ ਸਿਉਣਾ ਕਰ ਦਿੰਦਾ ਚੀਜ਼ ਨੂੰ, ਠੀਕ ਆ। ਵੀ ਉਹੀ ਚੀਜ਼ ਇਹ ਆ ਵੀ ਜਿਹੜੇ ਵੀ ਇਹਦੀ ਨਾਟਕ ਦਾ ਰੈਕੋਰਡ 'ਚ ਗਾਣਾ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਕਿਸੇ ਦਾ ਸਿੰਗਰ ਦਾ ਵੀ Song ਆਇਆ ਗਾ, ਉਹ ਹਿੱਟ ਹੀ ਹੈ। ਜਿਵੇਂ ਕਿ ਆਪਾਂ ਕਹਿ ਦਈਏ ਵੀ ਜਿਹੜੇ ਵੀ ਗਾਣੇ ਦੇ ਵਿੱਚ ਬਾਈ ਨੇ ਇੱਕ ਟੱਪਾ ਵੀ ਗਾਇਆ ਗਾ, ਚਾਹੇ ਰੈਪ ਕੀਤਾ ਚਾਹੇ ਟੱਪਾ ਗਾਇਆ ਗਾ, ਤੇ ਉਹ ਹਿੱਟ ਹੋਏ ਆ। ਮੇਰੇ ਹਿਸਾਬ ਨਾਲ ਜਿੰਨੇ ਵੀ ਸਿੰਗਰ ਹਿੱਟ ਹੋਏ ਆ, ਜਿੰਨੇ ਬਾਈ ਨਾਲ ਆਏ ਆ, ਸਾਰੇ ਹਿੱਟ ਹੋਏ ਆ। ਬਾਕੀ ਢਿੱਲੋਂ ਬਾਈ ਤੂੰ ਦੱਸ ਕੀ ਵਿਚਾਰ ਆ ਤੁਹਾਡਾ ਇਸ ਤੇ?
ਉਹ ਦੂਜੀ ਗੱਲ ਇਹ ਹੈ, ਅੱਜ ਤੱਕ ਪਹਿਲਾਂ ਇਹਦੇ ਇਹਦੇ ਤੋਂ ਜਿਹੜਾ ਸਮਾਂ ਪਹਿਲਾਂ ਸੀ, ਇਹਦੇ ਛੇ ਸੱਤ ਸਾਲ ਤੋਂ ਪਹਿਲਾਂ, ਉਦੋਂ ਪਹਿਲਾਂ ਕੰਪਨੀ ਵਾਲੇ ਜਾਂ ਕੋਈ ਵੱਡਾ ਸਿੰਗਰ ਉਹੀ ਉਹਦੇ ਅਨੁਸਾਰ ਹੀ ਚੱਲਦੇ ਸੀ।
ਹੂੰ
ਹੂੰ
ਇਹਨੇ ਉਹ ਗੁਲਾਮੀ ਲਾਹੀ ਹੈ ਬੰਦੇ ਨੇ,
ਇਹਨੇ ਲਾ
ਓਕੇ।
ਇਹ ਆਪਦੇ ਦਮ ਤੇ YouTube ਚੈਨਲਾਂ ਤੇ ਆਪ ਚੱਲਿਆ।
ਇਹਨੇ ਆ
ਹਾਂਜੀ ਹਾਂਜੀ।
ਕੁਛ ਦੋਸਤਾਂ ਦੀ ਇਹਨੂੰ ਸਪੋਰਟ ਰਹੀ ਹੈ,
ਬਸ ਹਾਂਜੀ ਹਾਂਜੀ।
ਪੂਰੀ ਦੇ
ਕਿਸੇ ਕੰਪਨੀ ਵਾਲੇ ਨੇ ਨਾਲ ਨਹੀਂ ਇਹਨੇ ਉਹ ਕਰਿਆ।
ਹੂੰ ਹੂੰ
ਕਿਸੇ ਵੱਡੇ ਸਿੰਗਰ ਨਾਲ ਨਹੀਂ ਇਹਨੇ ਉਹ ਕਰਿਆ।
ਹੂੰ ਹੂੰ
ਨਹੀਂ ਤਾਂ ਆਮ ਤੁਸੀਂ ਦੇਖ ਲਓ, ਜਿਨ੍ਹਾਂ 'ਚ ਟੈਲੈਂਟ ਹੁੰਦਾ ਬੰਦਿਆਂ 'ਚ, ਉਹ ਦੱਬੇ ਰਹਿ ਜਾਂਦੇ ਆ।
ਹਾਂ।
ਇਹਨੇ ਹੁਲਾਰਾ ਦਿੱਤਾ, ਇਹਨੂੰ ਦੇਖ ਕੇ ਬਹੁਤ ਬੰਦੇ ਉੱਠੇ ਆ
ਸਾਰੇ
ਹੂੰ
ਵੀ ਭਾਵੇਂ ਜੇ ਮੂਸੇ ਵਾਲਾ ਉੱਠ ਸਕਦਾ ਯਾਰ ਤੇ ਆਪਾਂ ਨੂੰ ਕੀ ਹੋਇਆ।
ਹੂੰ ਹਾਂਜੀ ਹਾਂਜੀ ਹਾਂਜੀ।
ਜਿਹੜੇ ਜਿਹੜੇ ਕੰਪਨੀ ਕੋਲੇ ਹੁਣ ਬਹੁਤ ਸਿੰਗਰ ਆ ਜਿਹੜੇ ਕੰਪਨੀ ਕੋਲੇ ਨਹੀਂ ਜਾਂਦੇ, ਸਿੱਧਾ YouTube ਤੇ ਸਿੱਧਾ ਚੈਨਲ ਬਣਾਉਂਦੇ ਆ, ਆਪਦੀ ਮਿਹਨਤ ਕਰਦੇ ਆ, ਵਧੀਆ ਨਾਮ ਕਮਾ ਰਹੇ ਆ।
ਹਾਂ, ਓਕੇ ਆ ਬਈ। ਇੱਕ ਨਵੀਂ ਜਨਰੇਸ਼ਨ ਨੂੰ ਨਵਾਂ ਪਲੇਟਫਾਰਮ ਮਿਲਿਆ ਗਾ, ਜਿਹੜਾ ਇੰਟਰਨੈਟ ਆ, ਸੋਸ਼ਲ ਮੀਡੀਆ ਗਾ।
ਹਾਂ,
ਇਹ ਚੀਜ਼ ਬਹੁਤ ਵਧੀਆ ਚੀਜ਼ ਆ। ਕੋਈ ਨ- ਨਵੀਂ ਪੀੜ੍ਹੀ ਆ, ਨਵੀਂ ਪੀੜ੍ਹੀ ਦੇਖ ਕੇ ਉਹ ਸਿੱਖਦੀ ਆ ਅਤੇ ਸ਼ੇਅਰ ਕਰਦੀ ਆ। ਸਭ ਤੋਂ ਵੱਡੀ ਗੱਲ, ਇੱਕ ਮੇਰਾ ਫਰੈਂਡ ਆ ਬਈ, ਉਹ ਮੈਂ ਗੱਲ ਮੇਰੇ ਯਾਦ ਆ ਗਈ, ਸ਼ੇਅਰ ਕਰ ਲਾਂ ਮੈਂ।
ਅੱਛਾ ਜੀ,
ਅਤੇ ਮੂਸੇ ਦੇ ਨਾਲ ਉਹਦੇ ਨਾਨਕੇ ਆ, ਅਤੇ ਉਹਦੇ ਨਾਲ ਅਸੀਂ ਕਈ ਵਾਰ ਬੈਠੇ ਹੁੰਦੇ ਹਾਂ, ਗੱਲਾਂ ਕਰਦੇ ਹਾਂ। ਉਹ ਕਹਿੰਦਾ ਵੀ ਮੈਂ ਨਾਂ ਨਹੀਂ ਸੁਣਿਆ ਕਦੇ ਮੂਸੇ ਦਾ। ਮੈਂ ਬਚਪਨ 'ਚ ਬਹੁਤ ਵਾਰੀ ਗਿਆ, ਮੈਂ ਕਦੇ ਸੁਣਿਆ ਨਹੀਂ ਸੀ ਮੂਸਾ, ਨਾਲ ਦਾ ਪਿੰਡ ਆ ਨਾਲੇ। ਉਹ ਕਹਿੰਦਾ ਮੈਂ ਸੁਣੀ ਨਹੀਂ ਸੀ ਕਦੇ, ਪਰ ਜਿਹੜੀਆਂ ਬਾਈ ਨੇ ਗੱਲਾਂ ਕਹੀਆਂ ਵੀ ਸਾਡੇ ਪਿੰਡ ਸਿੱਧੀ ਬੱਸ ਨਹੀਂ ਆਉਂਦੀ ਸੀਗੀ, ਅਤੇ ਉਹ ਬੰਦੇ ਨੇ ਮੂਸੇ ਤੋਂ ਮ- ਮੂਸੇ ਤੋਂ ਜਾਂ ਮਾਨਸਾ ਤੋਂ ਉੱਠ ਕੇ ਬਿੱਲਬੋਰਡ ਤੱਕ ਮਾਰ ਕੀਤੀ ਆ।
ਅੱਛਾ ਜੀ, ਹਾਂਜੀ,
ਇਹ ਗੱਲ ਕੋਈ ਲੈਜੈਂਡ ਹੀ ਕਰ ਸਕਦਾ ਹੈਗਾ।
ਹੂੰ ਹੂੰ
ਅਤੇ ਸਿੰਗਰ ਬਹੁਤ ਮਾਨਸਾ 'ਚ ਬਹੁਤ ਹੈਗੇ ਸਿੰਗਰ, ਪਰ ਜਿਹੜੀ ਗੱਲ ਜਿਹੜੀ ਜਿੱਥੇ ਗੱਲ ਇੰਡਸਟਰੀ ਨੂੰ ਇਹ ਲੈ ਗਿਆ, ਸਭ ਤੋਂ ਵੱਡੀ ਗੱਲ ਜਿੱਥੇ ਪੱਗ ਨੂੰ ਲੈ ਗਿਆ।
ਹੂੰ ਹਾਂ,
ਆਪਾਂ ਮੈਂ ਇੱਕ ਵੀਡੀਓ ਦੇਖੀ ਸੀ, ਤੁਸੀਂ ਸਾਰੇ ਜਾਣਦੇ ਆ ਡਰੇਕ ਨੂੰ, ਅਤੇ ਡਰੇਕ ਉਹ ਬੰਦਾ ਜਿਹਦੀ ਬਾਲੀਵੁੱਡ ਇੰਡਸਟਰੀ ਪਾਣੀ ਭਰਦੀ ਆ। ਗੱਲ ਪਤਾ ਕੀ ਚੱਕਰ ਆ ਬਈ, ਲੈਜੈਂਡ ਤਾਂ ਕਹਿੰਦੇ ਸੀ ਕਿਉਂਕਿ ਜਿਹੜਾ ਡਰੇਕ ਆ, ਹਾਲੀਵੁੱਡ ਬਾਲੀਵੁੱਡ ਉਹ ਬੰਦੇ ਦਾ ਪਾਣੀ ਭਰਦਾ।
ਹੂੰ ਹੂੰ
ਅਤੇ ਮੈਂ ਇੱਕ ਸ਼ੋਅ, ਲਾਈਵ ਸ਼ੋਅ ਚੱਲ ਰਿਹਾ ਸੀਗਾ ਕੋਈ, ਉਹ 'ਚ ਰੈਪਰ ਸੀ ਮੁੰਡਾ, ਸ਼ਾਇਦ ਉਹ ਦਿੱਲੀ ਦਾ, ਉਹਨੇ ਇੱਕ ਰੈਪ ਕੀਤਾ ਸੀ, ਕਹਿੰਦਾ ਸੀ ਡਰੇਕ ਦੀਆਂ ਹੁੱਡੀਆਂ 'ਚ ਪੱਗ ਦਿਖਦੀ। ਸਭ ਤੋਂ ਵੱਡੀ ਗੱਲ ਇਹ ਆ ਵੀ ਪੱਗ ਨੂੰ ਬੰਦਾ ਕਿੱਥੇ ਲੈ ਕੇ ਗਿਆ। ਜਿਹੜੇ ਬੰਦਿਆਂ ਨੇ ਕਦੇ ਪੰਜਾਬ ਦਾ ਪੰਜਾਬ ਦੇਖਿਆ ਵੀ ਨਹੀਂ ਗਾ, ਪੱਗ ਦੇਖੀ ਵੀ ਨਹੀਂ, ਉਹ ਬੰਦੇ ਨੇ ਆਪਣੀਆਂ ਹੁੱਡੀਆਂ 'ਤੇ ਉਹਦੀ ਫੋਟੋ ਲਾਈ ਸੀ।
ਹਾਂ
ਜੇ ਲੈਜੈਂਡ ਸੀ ਤਾਂ ਹੀ ਲਾ- ਲਾਈ ਸੀ ਫੋਟੋ ਉਹਦੀ, ਕਿਉਂਕਿ ਲੈ ਲੈਜੈਂਡ ਬੰਦਿਆਂ ਦੀ ਲੋਕ ਸੁਣਦੇ ਆ, ਲੈਜੈਂਡ ਬੰਦਿਆਂ ਨੂੰ ਲੋਕ ਫੋਲੋ ਕਰਦੇ ਆ, ਅਤੇ ਡਰੇਕ ਨੇ ਉਹ ਬੰਦੇ ਨੂੰ ਫੋਲੋ ਕੀਤਾ ਹੋਇਆ ਸੀ।
ਜੀ, ਹੂੰ ਹਾਂ, ਡਰੇਕ ਦੋ ਬੰਦਿਆਂ ਨੂੰ ਇੰਡੀਆ 'ਚ ਫੋਲੋ ਕਰਦਾ,
ਹਾਂਜੀ,
ਇਹਨੂੰ ਬਾਏ ਨੇਮ ਜਾਣਦਾ ਸੀ।
ਹਾਂ,
ਔਨ ਕਾਲ ਆ ਡਰੇਕ ਦਾ,
ਹਾਂ
ਯਾ,
ਕੁਝ ਗਾਣੇ ਮਤਲਬ ਉਹਦੇ ਲਈ ਲਿਖੇ ਹੋਏ ਸੀ।
ਹਾਂ,
ਸ਼ਾਇਦ
ਹੂੰ
ਬਾਏ ਨੇਮ,
ਆਉਣ ਵਾਲੇ ਦਿਨਾਂ 'ਚ ਕੋਲੈਬੋਰੇਸ਼ਨ ਵੀ ਹੋਵੇ, ਡਰੇਕ ਨਾਲ ਕੋਲੈਬੋਰੇਸ਼ਨ ਵੀ ਪੱਕਾ ਹੋ ਗਈ ਹੈ ਇਹਦੀ, ਔਨ ਕਾਲ ਆ
ਯੈਸ ਯੈਸ
ਬਾਏ ਨੇਮ ਜਾਣਨਾ ਬਹੁਤ ਵੱਡੀ ਗੱਲ ਆ।
ਡਰੇਕ ਦਾ। ਹੂੰ ਅਜੇ ਇਹਨਾਂ ਦੇ ਪਿਤਾ ਜੀ ਨੇ ਖੁਲਾਸੇ ਨਹੀਂ ਕੀਤੇ, ਮਤਲਬ ਵੀ ਉਹਨਾਂ ਨੇ ਰੈਪ ਜਿਵੇਂ ਸਟੈਫ ਲੰਡਨ ਆ, ਕੁਝ ਗੀਤ ਲੀਕ ਹੋਏ ਹੋਏ ਨੇ, ਉਹ ਸ਼ਾਇਦ ਪ੍ਰੋਪਰਲੀ ਇਸ ਦੇ ਸਿੱਧੂ ਮੂਸੇਵਾਲੇ ਚੈਨਲ ਤੇ ਆਉਣ ਤੇ ਆਪਾਂ ਨੂੰ ਸੁਣਨ ਨੂੰ ਵੀ ਮਿਲਣ ਵੀ
ਹੂੰ।
ਹੂੰ
ਇਹਨੇ ਗੀਤ ਗੀਤ 'ਚ ਵੀ ਇੱਕ ਗੱਲ ਕਹੀ ਸੀ, ਕਿਸੇ ਬਾਹਰਲੀ ਸਿੰਗਰ ਨੇ ਕਿਹਾ ਸੀ ਟਾਵਲ ਬੰਨ੍ਹਦੇ ਆ ਪੰਜਾਬੀ
ਬਾਹਰਲੇ ਦੇਸ਼ਾਂ 'ਚ ਪੂਰਾ ਚੱਲਦਾ ਸੀ।
ਯੈਸ ਯੈਸ ਹਾਂ
ਸਿਰ ਤੇ, ਇਹਨੇ ਉਹ ਗੱਲ ਗੀਤ 'ਚ ਕਹੀ ਸੀਗੀ, ਸਿਰਾਂ ਉੱਤੇ ਟਾਵਲ ਨੀ ਮਾਣ ਜੱਟਾਂ ਦਾ,
ਹੂੰ
ਮਾਣ ਜੱਟਾਂ ਦਾ।
ਹਾਂ, ਉਹ ਬਹੁਤ ਵੱਡੀ ਉਹ ਉਹ ਹਾਲੀਵੁੱਡ ਦੀ ਇੱਕ ਸਿੰਗਰ ਆ ਉਹ ਅਤੇ ਐਕਟਰ ਆ।
ਗੱਲ ਤਾਂ ਸਾਰੀ ਕਰਦੇ ਆ ਕੈਪ ਤੋਂ ਬਿਨਾਂ।
ਉਹਨੇ ਉਹਨੇ ਗੱਲ ਕਹੀ ਸੀ ਇਹ ਵੀ ਵੀ ਜਿਹੜਾ ਇਹ ਅ, ਪੱਗ ਬੰਨ੍ਹਦੇ ਆ ਜਾਂ ਟਰਬਨ ਬੰਨ੍ਹਦੇ ਆ, ਉਹਨੂੰ ਟਾਵਲ ਹੈੱਡ ਕਿਹਾ ਸੀ ਉਹਨੇ।
ਹੂੰ
ਮੈਂ ਉਹਦਾ ਨਾਮ ਨਹੀਂ ਜਾਣਦਾ ਵੀ ਐਕਟਰਸ ਕੌਣ ਆ, ਅਤੇ ਉਹਨੇ ਇਹ ਗੱਲ ਕਹੀ ਸੀ ਅਤੇ ਸਿਰਫ ਇੰਡੀਆ 'ਚੋਂ ਚਾਹੇ ਵਰਲਡ 'ਚੋਂ ਇੱਕ ਸਿੱਖ ਬੰਦੇ ਨੇ ਰਿਪਲਾਈ ਕੀਤਾ ਉਹਨੂੰ, ਉਹ ਸੀ ਸਿੱਧੂ ਮੂਸੇਵਾਲਾ।
ਜੀ।
ਕਿਸੇ ਹੋਰ ਬੰਦੇ ਦੀ ਹਿੰਮਤ ਨਹੀਂ ਪਈ, ਚਾਹੇ ਉਹਨਾਂ ਜਨੂੰਨ ਹੈ ਨਹੀਂ ਸੀਗਾ ਵੀ ਉਹਨੇ ਅੱਗ ਹੈ ਨਹੀਂ। ਸਭ ਤੋਂ ਵੱਡੀ ਗੱਲ ਜਿਹੜੀ ਉਹ 'ਚ ਅੱਗ ਸੀਗੀ, ਮੈਨੂੰ ਨਹੀਂ ਲੱਗਦਾ ਵੀ ਮੈਂ ਕਿਸੇ ਹੋਰ ਬੰਦੇ 'ਚ ਉਹ ਅੱਗ ਦੇਖੀ ਆ।
ਹੂੰ
ਅਤੇ ਮੈਨੂੰ ਇੱਕ ਸਾਰੀ ਜ਼ਿੰਦਗੀ ਅਫਸੋਸ ਬਹੁਤ ਵੱਡਾ ਗਾ ਵੀ ਮੈਂ ਉਹਨੂੰ ਮਿਲਿਆ ਨਹੀਂ ਗਾ। ਸਭ ਬਹੁਤ ਵਾਰੀ ਮਿਲਿਆ, ਮਿਲਣ ਦਾ ਬਣਿਆ ਪਰ ਮਿਲਿਆ ਨਹੀਂ ਗਿਆ। ਉਹ ਰੱਬ ਜਾਣਦਾ ਗਾ ਵੀ ਕਿਵੇਂ ਨਹੀਂ ਮਿਲਿਆ ਗਿਆ। ਪਰ ਜਿੱਦਾਂ ਬਈ ਲੋਕਡਾਊਨ 'ਚ ਬਾਈ ਲੰਗਰ ਵਰਤਾ ਰਹੇ ਸਟੇਸ਼ਨ 'ਤੇ, ਨਾਲੇ ਜਿੰਨੇ ਬੇਸਹਾਰਾ ਸਟੇਸ਼ਨ 'ਤੇ ਬੈਠੇ ਹੁੰਦੇ ਆ ਉਹਨਾਂ ਨੂੰ ਕੰਬਲ, ਗਰਮ ਕੱਪੜੇ ਬਾਈ ਨੇ ਵੰਡੇ ਆ, ਪਰ ਬੰਦੇ ਨੇ ਕਦੇ ਸ਼ੋਅ ਨਹੀਂ ਕੀਤਾ ਸੀਗਾ।
ਹੂੰ
ਉਹ ਜਿੱਦਾਂ ਆਪਾਂ ਕਹਿੰਦੇ ਲੈਜੈਂਡ, ਲੈਜੈਂਡ ਵਾਲੀ ਕੁਆਲਿਟੀ ਉਹ 'ਚ ਸੀਗੀ ਅਤੇ ਲੈਜੈਂਡ ਆ ਹੈਗਾ ਸੀਗਾ, ਤਾਂ ਹੀ ਅੱਜ ਬੈਠੇ ਆਪਾਂ ਇਹ ਵਿਸ਼ੇ 'ਤੇ ਗੱਲ ਕਰ ਰਹੇ ਹਾਂ।
ਹੂੰ
ਮੈਨੂੰ ਲੱਗਦਾ ਵੀ ਕੋਈ ਪੰਜਾਬ ਦਾ ਇੱਦਾਂ ਦਾ ਕੋਈ ਸਿੰਗਰ ਨਹੀਂ ਜਿਹਦੇ ਐਡੀ ਵੱਡੀ ਡਿਬੇਟਾਂ ਹੋਈਆਂ ਹੋਣ, ਅਤੇ ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦਾ ਕੋਈ ਸਿੰਗਰ ਹੋਊਗਾ, ਪਹਿਲਾਂ ਵੀ ਹੋਊਗਾ ਅਤੇ ਮੈਨੂੰ ਲੱਗਦਾ ਕੋਈ ਬਾਅਦ 'ਚ ਵੀ ਨਹੀਂ ਹੋਣਾ।
ਹਾਂ ਹਾਂ ਤੁਸੀਂ ਦੇਖੋ, ਜਦੋਂ ਬੰਦਾ ਦੁਨੀਆ ਤੋਂ ਚਲਿਆ ਜਾਂਦਾ, ਉਹਦੇ ਥੋੜ੍ਹੇ ਛੇ ਮਹੀਨਿਆਂ ਬਾਅਦ, ਸਾਲ ਬਾਅਦ ਲੋਕ ਭੁੱਲ ਜਾਂਦੇ ਆ। ਇਹਦੇ ਗਾਣੇ ਦੀ ਅੱਜ ਵੀ ਇੰਤਜ਼ਾਰ ਰਹਿੰਦਾ ਕਿ ਗਾਣਾ ਆਊ, ਕਦੋਂ ਆਊ।
ਹੂੰ
ਵੇਟਿੰਗ 'ਚ ਹੁੰਦੇ, ਤੁਸੀਂ ਕਦੇ ਤਾਂ ਚੈਨਲ 'ਤੇ ਚੈੱਕ ਕਰਕੇ ਦੇਖਿਓ, ਇੰਨੇ ਹਜ਼ਾਰ ਲੱਖਾਂ ਵੇਟਿੰਗ।
ਹੂੰ
ਲੱਖਾਂ ਵੇਟਿੰਗ ਕਰਦੇ ਆ।
ਹਾਂਜੀ ਹਾਂਜੀ। ਅਤੇ ਢਿੱਲੋਂ ਬਾਈ, ਇੱਕ ਮੇਰਾ ਫਰੈਂਡ ਆ ਮੁੰਡਾ, ਜਦੋਂ ਬਾਈ ਦੀ ਡੈਥ ਹੋਈ ਆ, ਮੈਨੂੰ ਉਹ ਕਹਿੰਦਾ ਕਹਿੰਦਾ ਅਸੀਂ ਦੋ ਦਿਨ ਰੋਟੀ ਨਹੀਂ ਖਾਧੀ ਬਈ।
ਅੱਛਾ ਜੀ।
ਉਹਦੀ ਫੈਮਿਲੀ, ਉਹਦਾ ਪਰਿਵਾਰ, ਉਹਦੇ ਬੱਚੇ ਇੰਨਾ ਉਹਦੇ, ਮੈਨੂੰ ਲੱਗਦਾ ਵੀ ਦੋ ਦਿਨ ਤਾਂ ਉਹ ਬੰਦੇ ਕਹਿੰਦੇ ਸਾਨੂੰ ਰੋਟੀ ਚੰਗੀ ਨਹੀਂ ਲੱਗੀ, ਕਹਿੰਦੇ ਰੋਟੀ ਬਣਾਉਣੀ ਤਾਂ ਕੀ ਆ। ਮੇਰਾ ਦੋਸਤ ਆ ਉਹ, ਅਤੇ ਸ਼ਾਇਦ ਆਪਾਂ ਜੇ ਅਗਲੀ ਡਿਬੇਟ ਕਰਾਂਗੇ ਉਹ 'ਚ ਆਪਾਂ ਬਾਈ ਨੂੰ ਸਾਹਮਣੇ ਵੀ ਕਰਾਂਗੇ, ਜਿੰਨੇ ਆਪਣੇ ਭਰਾ ਹੈਗੇ ਆ ਜਿਨ੍ਹਾਂ ਨੇ ਬਾਈ ਬਾਰੇ ਗੱਲ ਕਰਨੀ ਆ ਕਿ ਲੈਜੈਂਡ ਕਿਉਂ ਸੀਗਾ। ਚਲੋ ਬਈ। ਹਾਂਜੀ, ਜਿਹੜੇ ਇਹ ਦਿਨ ਆ, ਇਹ ਦਿਨ ਆਉਂਦੇ ਜਾਂਦੇ ਰਹਿਣਗੇ, ਇਹ ਸਾਲ ਆਉਂਦੇ ਜਾਂਦੇ ਰਹਿਣਗੇ, ਪਰ ਜੋ ਉਹ ਲੈਜੈਂਡ ਕਰ ਗਿਆ ਉਹ ਕੋਈ ਨਾ ਤਾਂ ਕਰੂਗਾ ਅਤੇ ਨਾ ਹੀ ਕੋਈ ਕਰ ਪਾਊਗਾ।
ਨਾ ਹੀ ਹੁਣ ਮੰਨ ਲਓ ਪੰਜਾਬ ਨੂੰ ਘਾਟਾ ਪੂਰਾ ਹੋਣਾ, ਹਾਂ, ਨਾ ਮਿਊਜ਼ਿਕ ਇੰਡਸਟਰੀ ਨੂੰ ਪੂਰਾ ਹੋਣਾ
ਸਾਰੇ ਸਾਰੇ ਪੰਜਾਬੀਆਂ ਨੂੰ ਹੂੰ ਨਹੀਂ ਹੋਣਾ, ਅਤੇ ਸਾਰੇ ਜਣੇ
ਅਤੇ ਨਾ ਹੀ ਉਹਦੇ ਮਾਪਿਆਂ ਨੂੰ। ਭਾਈ ਚਲੋ ਉਹਨਾਂ ਦੇ ਘਰੇ ਰੱਬ ਨੇ ਦਾਤ ਬਖਸ਼ੀ ਹੈ, ਪਰ ਉਹ ਗੱਲ ਨਹੀਂ ਬਣਦੀ।
ਹਾਂ ਬਹੁਤ ਵੱਡੀ ਖੁਸ਼ੀ ਆ ਉਹ।
ਕਿੱਥੇ ਬੰਦਾ ਤੀਹ ਬੱਤੀ ਸਾਲ ਪਿੱਛੇ ਡਿੱਗ ਪਏ ਜਾ ਕੇ।
ਹੂੰ
ਲੀਡਰ ਤਾਂ ਉਹੀ ਬਣ ਸਕਿਆ ਨਾ ਜੋ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ ਨੇ ਜ਼ਿੰਦਗੀ ਵਿੱਚ, ਜੋ ਸਿੰਗਰਾਂ ਨੂੰ ਉਹਨਾਂ ਨੇ ਪਿੱਛੇ ਛੱਡਿਆ, ਜੋ ਲੜਾਈਆਂ ਕੀਤੀਆਂ, ਜੋ ਉਹਨਾਂ ਨੇ ਰਾਜਨੀਤੀ 'ਚ ਪੈਰ ਧਰੇ, ਜੋ ਕੁਝ ਉਹਨਾਂ ਨੇ ਹੰਢਾਇਆ। ਪਰ ਇੱਦਾਂ ਵੀ ਜਿਨ੍ਹਾਂ ਨੇ ਕਹਿਰ ਕਮਾਇਆ, ਜਿਨ੍ਹਾਂ ਨੇ ਉਹਨਾਂ ਨੂੰ ਮਾਰਿਆ, ਸ਼ਾਇਦ ਮੇਰੀ ਇਹ ਸਮਝ ਕਹਿੰਦੀ ਹੈ ਵੀ ਜੇ ਉਹ ਬੰਦੇ ਉਹਨਾਂ ਨੂੰ ਮਿਲ ਲੈਂਦੇ, ਸਿੱਧੂ ਮੂਸੇ ਨੂੰ ਮਿਲ ਲੈਂਦੇ, ਵੀ ਉਹਨਾਂ ਦਾ ਵੀ ਮਨ ਬਦਲ ਜਾਂਦਾ, ਕਿਉਂਕਿ ਉਹ ਬੰਦਾ ਜਿਹੜਾ ਜਿਹਦਾ ਮੋਟਰਸਾਈਕਲ ਚੱਕਿਆ ਜਾ ਸਕਦਾ, ਉਹਨੂੰ ਪੈਸੇ ਦੇ ਸਕਦਾ, ਤਾਂ ਉਹਨਾਂ ਨੂੰ ਕਿਉਂ ਨਹੀਂ ਜ਼ਿਆਦਾ ਪੈਸੇ ਦੇ ਸਕਦਾ ਬਈ?
ਹੂੰ ਹਾਂਜੀ, ਅਤੇ ਅੱਜ ਦੀ ਡਿਬੇਟ ਬਹੁਤ ਲੰਮੀ ਹੋ ਰਹੀ ਆ, ਅਤੇ ਜਿੰਨੇ ਬਾਈ ਸਿੱਧੂ ਨੂੰ ਪਿਆਰ ਕਰਦੇ ਆ ਅਤੇ ਸਾਰੇ ਜਣੇ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਅਤੇ ਬਾਕੀ ਗੱਲ ਕਰਾਂਗੇ ਅਗਲੀ ਨੈਕਸਟ ਵੀਡੀਓ ਦੇ ਵਿੱਚ ਆਪਾਂ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।